ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਸਮੂਹ ਗੁਰੂ ਨਾਨਕ ਲੇਵਾ ਸਾਧ ਸੰਗਤ ਜੀ, ਆਪ ਜੀ ਇਸ ਸਮੇਂ ਖੜ੍ਹੇ ਹੋ ਪਿੰਡ ਦਾਨ ਸਿੰਘ ਵਾਲਾ, ਜੋ ਕਿ ਬਠਿੰਡੇ ਜ਼ਿਲ੍ਹੇ ਦਾ ਇੱਕ ਇਤਿਹਾਸਕ ਨਗਰ ਹੈ। ਇਹ ਨਗਰ ਦੇ ਨਾਮ ਤੋਂ ਹੀ ਆਪ ਜੀ ਨੇ ਪਹਿਚਾਣ ਲਿਆ ਹੋਵੇਗਾ ਕਿ ਇਹ ਨਗਰ ਬਾਬਾ ਦਾਨ ਸਿੰਘ ਜੀ, ਜਿਨ੍ਹਾਂ ਨੇ ਕਿ ਮਾਲਵੇ ਦੀ ਸਿੱਖੀ ਰੱਖ ਵਿਖਾਈ ਸੀ, ਉਹਨਾਂ ਦੀ ਯਾਦ ਦੇ ਵਿੱਚ ਜੋ ਕਿ ਬਹੁਤ ਵੱਡਾ ਇਤਿਹਾਸਕ ਸਥਾਨ, ਜੋ ਕਿ ਪਿੰਡ ਦਾਨ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ ਦੇ ਵਿਖੇ ਸੁਸ਼ੋਭਿਤ ਹੈ। ਗੋਨਿਆਣਾ ਮੰਡੀ ਤੋਂ ਤਕਰੀਬਨ 8 ਕੁ ਕਿਲੋਮੀਟਰ ਦੀ ਦੂਰੀ ਤੇ ਹੈ। ਇਸ ਨਗਰ ਦੇ ਵਿੱਚ ਜੋ ਕਿ ਬਹੁਤ ਵੱਡੇ ਇਤਿਹਾਸਕ ਸਥਾਨ ਦੇ ਨਾਲ ਬਹੁਤ ਵੱਡੀਆਂ ਸੇਵਾਵਾਂ ਵੀ ਚੱਲ ਰਹੀਆਂ ਨੇ, ਬਹੁਤ ਵੱਡਾ ਇਤਿਹਾਸਕ ਗੁਰੂ ਘਰ ਵੀ ਇੱਥੇ ਸੁਸ਼ੋਭਿਤ ਹੈ ਤੇ ਸੰਗਤਾਂ ਦਾ ਬੜਾ ਪਿਆਰ ਹੈ। ਇੱਥੇ ਸੰਗਤਾਂ ਨੇ ਆਪਸ ਦੇ ਮੇਲ ਜੋਲ ਦੇ ਨਾਲ ਇੱਥੇ ਮਹਾਨ ਸੇਵਾਵਾਂ ਅੱਗੇ ਵੀ ਸੰਪੂਰਨ ਹੁੰਦੀਆਂ ਆ ਰਹੀਆਂ ਨੇ। ਅੱਜ ਜਿਸ ਸੇਵਾ ਦੇ ਤਹਿਤ ਆਪਾਂ ਇਕੱਤਰ ਹੋਏ ਹਾਂ, ਆਪ ਜੀ ਦੇਖ ਰਹੇ ਹੋ ਬਾਬਾ ਦਾਨ ਸਿੰਘ ਜੀ, ਜਿਨ੍ਹਾਂ ਨੇ ਮਾਲਵੇ ਦੀ ਸਿੱਖੀ ਰੱਖੀ, ਉਹਨਾਂ ਦਾ ਮਹਾਨ ਸਰੂਪ ਜੋ ਕਿ ਗੁਰੂ ਘਰ ਦੇ ਚੌਂਕ ਦੇ ਮੂਹਰੇ ਸੁਸ਼ੋਭਿਤ ਕੀਤਾ ਗਿਆ ਹੈ। ਇਹ ਜੋ ਬਾਬਾ ਜੀ ਦਾ ਸਰੂਪ ਬਣਾਇਆ ਹੈ ਭਾਈ ਇਕਬਾਲ ਸਿੰਘ ਜੀ ਗਿੱਲ ਮਾਣੂਕੇ ਪਿੰਡ ਤੋਂ, ਜੋ ਕਿ ਤਕਰੀਬਨ ਹਰ ਇੱਕ ਇਤਿਹਾਸਕ ਸਥਾਨ ਤੇ ਇਹ ਸਰੂਪ ਬਣਾਉਣ ਦੀ ਸੇਵਾ ਕਰਦੇ ਹਨ। ਇਸ ਕਰਕੇ ਇਹ ਵੀ ਵਧਾਈ ਦੇ ਪਾਤਰ ਹਨ ਅਤੇ ਸਮੂਹ ਨਗਰ ਨੂੰ ਵੀ ਇਸ ਮੌਕੇ ਤੇ ਲੱਖ ਲੱਖ ਵਧਾਈ ਹੋਵੇ ਜੀ। ਬਾਕੀ ਸੰਗਤਾਂ ਨੂੰ ਬੇਨਤੀ ਹੈ ਕਿ ਜਿਨ੍ਹਾਂ ਸੰਗਤਾਂ ਨੇ ਵੀ ਯਾਤਰਾ ਤੇ ਆਉਣਾ ਹੋਵੇ, ਉਹ ਪਿੰਡ ਦਾਨ ਸਿੰਘ ਵਾਲਾ, ਜੋ ਕਿ ਗੋਨਿਆਣਾ ਮੰਡੀ ਤੋਂ ਤਕਰੀਬਨ 8 ਕੁ ਕਿਲੋਮੀਟਰ ਦੀ ਵਿੱਥ ਤੇ ਹੀ ਹੈ, ਆਪ ਜੀ ਨੇ ਜ਼ਰੂਰ ਲੰਘਦੇ ਪਾਉਂਦੇ ਇਸ ਇਤਿਹਾਸਕ ਜਗ੍ਹਾ ਦੇ ਦਰਸ਼ਨ ਕਰਕੇ ਜਾਣੇ ਅਤੇ ਜਨਮ ਸਫਲਾ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਬਾਬਾ ਜੀ ਨੇ, ਸਾਡੇ ਸਤਿਕਾਰਯੋਗ ਮਹੰਤ ਸਾਹਿਬ ਹੈੱਡ ਗ੍ਰੰਥੀ ਦਾਨ ਸਿੰਘ ਵਾਲਾ, ਉਹਨਾਂ ਨੇ ਵਿਸਤਾਰ ਦੇ ਨਾਲ ਦੱਸਤਾ ਹੈ। ਮੈਂ ਸੰਗਤਾਂ ਨੂੰ ਦੱਸਣਾ ਚਾਹੁੰਦਾ ਵੀ ਜੋ ਸਾਡੇ ਬਾਬਾ ਦਾਨ ਸਿੰਘ ਜੀ, ਸਾਡੇ ਬਜ਼ੁਰਗ ਬਹੁਤ ਸਤਿਕਾਰਯੋਗ ਹੋਏ ਹੈ, ਜਿਨ੍ਹਾਂ ਦੇ ਗੁਰੂ ਸਾਹਿਬ ਜੀ ਨਾਲ ਮੋਢੇ ਨਾਲ ਮੋਢਾ ਲਾ ਕੇ ਮੁਕਤਸਰ ਸਾਹਿਬ ਦੀ ਜੰਗ 'ਚ ਫਤਿਹ ਪ੍ਰਾਪਤ ਕੀਤੀ। ਬਾਬਾ ਜੀ ਸਾਹਿਬ ਬਾਬਾ ਦਾਨ ਸਿੰਘ ਜੀ ਸਾਹਿਬ ਐਡੀ ਵੱਡੀ ਫੌਜ ਬਾਬਾ ਜੀ ਪਾਸ ਸੀ ਕਿ ਔਰੰਗਜ਼ੇਬ ਜੋ ਦਿੱਲੀ ਦਾ ਬਾਦਸ਼ਾਹ, ਜ਼ੁਲਮੀ ਬਾਦਸ਼ਾਹ, ਉਸ ਟਾਈਮ ਬਾਬਾ ਦਾਨ ਸਿੰਘ ਤੋਂ ਡਰਦਾ ਸੀ। ਡਰਦਾ ਕਰਕੇ ਗੁਰੂ ਸਾਹਿਬ ਨੂੰ ਦੀਨਾ ਕਾਂਗੜ ਦੀ ਧਰਤੀ ਤੇ ਇਹ ਲਿਖਣਾ ਪਿਆ ਜ਼ਫਰਨਾਮੇ 'ਚ ਕਿ ਬਰਾੜ ਕੌਮ ਮੇਰੇ ਹੁਕਮ 'ਚ ਹੈ। ਔਰੰਗਜ਼ੇਬ ਨੂੰ ਲਿਖਿਆ ਸੀ ਵੀ ਜੇ ਤੂੰ ਮੇਰੇ ਨਾਲ ਗੱਲ ਕਰਨੀ ਹੈ ਤਾਂ ਆ ਕੇ ਤੂੰ ਕਰ ਸਕਦਾ, ਬਰਾੜ ਕੌਮ ਮੇਰੇ ਹੁਕਮ 'ਚ ਹੈ। ਜਾਣੇ ਗੁਰੂ ਸਾਹਿਬ ਨੇ ਔਰੰਗਜ਼ੇਬ ਨੂੰ ਵਿਸ਼ਵਾਸ ਦਿਵਾਇਆ ਸੀ ਵੀ ਜੋ ਬਾਬਾ ਦਾਨ ਸਿੰਘ ਆ ਬਰਾੜ ਕੌਮ ਦਾ ਮੁਖੀ, ਉਹ ਮੇਰੇ ਹੁਕਮ 'ਚ ਹੈ। ਬਾਬਾ ਦਾਨ ਸਿੰਘ ਤੋਂ ਔਰੰਗਜ਼ੇਬ ਡਰਦਾ ਸੀ, ਐਡੀ ਵੱਡੀ ਸ਼ਕਤੀ ਸੀ। ਉਸ ਟਾਈਮ 900 ਪੈਦਲ, 500 ਘੋੜਸਵਾਰ ਨਾਲ ਫੌਜ ਲੈ ਕੇ ਬਾਬਾ ਦਾਨ ਸਿੰਘ ਜੀ ਗੁਰੂ ਸਾਹਿਬ ਜੀ ਦੇ ਨਾਲ ਮੁਕਤਸਰ ਸਾਹਿਬ ਦੀ ਧਰਤੀ ਤੇ ਗਏ। ਟਿੱਬੀ ਸਾਹਿਬ ਗੁਰਦੁਆਰਾ ਮੁਕਤਸਰ ਸਾਹਿਬ ਦੀ ਧਰਤੀ ਤੇ ਸੁਸ਼ੋਭਿਤ ਹੈ, ਸਾਰਾ ਇਤਿਹਾਸ ਉੱਥੇ ਲਿਖਿਆ ਹੈ। ਇੱਕ ਗੁਰੂ ਸਾਹਿਬ ਖੁਦ ਅਕਾਲ ਪੁਰਖ ਸੀ। ਬਾਬਾ ਦਾਨ ਸਿੰਘ ਜੀ ਦੀ ਉਹਨਾਂ ਨੇ ਰਾਏ ਮਸ਼ਵਰੇ ਦੇ ਨਾਲ ਤੇ ਰਾਏ ਲੈ ਕੇ ਉਹ ਮੁਕਤਸਰ ਦੀ ਜੰਗ ਫਤਿਹ ਕੀਤੀ। ਵੇਖੋ ਜੀ, ਗੁਰੂ ਬਾਬਾ ਦਾਨ ਸਿੰਘ ਵੀ ਕਿੱਡੀ ਵੱਡੀ ਹਸਤੀ ਹੋਊ ਜੋ ਗੁਰੂ ਸਾਹਿਬ ਜੀ ਦੇ ਨਾਲ ਵਿਚਰੇ। ਸਾਡਾ ਅਸੀਂ ਮਾਣ ਕਰਦੇ ਹਾਂ। ਮੈਂ ਬਾਬਾ ਦਾਨ ਸਿੰਘ ਜੀ ਦੇ ਨੌਵੀਂ ਪੀੜ੍ਹੀ ਚੋਂ ਹਾਂ, ਇਸ ਟਾਈਮ ਗੁਰੂ ਘਰ ਦੇ ਮੁੱਖ ਸੇਵਾਦਾਰ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੋ ਪਹਿਲਾਂ ਬਾਬਾ ਦਾਨ ਸਿੰਘ ਜੀ ਦਾ ਸਰੂਪ ਸੀ, ਉਹ ਪੱਥਰ ਦਾ ਬਣਾਇਆ ਗਿਆ ਸੀਗਾ ਜੈਪੁਰ ਰਾਜਸਥਾਨ ਤੋਂ। ਉਹ ਸਰੂਪ ਸੀ ਜੋ ਪੱਥਰ ਦਾ ਹੋਣ ਕਰਕੇ ਓਨਾ ਸਾਫ਼ ਬਣਿਆ ਨਹੀਂ, ਉਹ ਘੜ ਨਹੀਂ ਸਕੇਗੇ। ਤੇ ਹੁਣ ਇਹ ਫੋਟੋ ਮਾਣੂਕੇ ਗਿੱਲ ਤੋਂ ਬਣਵਾਈ ਗਈ ਆ, ਜੋ ਬਹੁਤ ਸੁੰਦਰ ਸਰੂਪ ਆ ਬਾਬਾ ਦਾਨ ਸਿੰਘ ਜੀ ਦਾ, ਤੇ ਭਾਈ ਇਕਬਾਲ ਸਿੰਘ ਵਧਾਈ ਦੇ ਪਾਤਰ ਹੈ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ।